ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜ ਚੁੱਕੇ ਹੋ ਢਿੱਲਵਾਂ ਟੈਲੀਵਿਜ਼ਨ ਦੇ ਨਾਲ। ਸਵਾਗਤ ਆ ਤੁਹਾਡਾ ਅੱਜ ਦੇ ਇਸ ਵਲੌਗ ਦੇ ਵਿੱਚ ਤੇ ਮੈਂ ਖੜਾ ਪਿੰਡ ਢਿੱਲਵਾਂ ਕਲਾਂ ਬਾਬਾ ਭੂਰੇ ਸ਼ਾਹ ਦੀ ਜਗ੍ਹਾ ਤੇ। ਸੋ ਇਹ ਜਗ੍ਹਾ ਤੁਹਾਨੂੰ ਦਿਖਾਵਾਂਗੇ, ਇਹਦੇ ਬਾਰੇ ਜਾਣੂ ਕਰਾਵਾਂਗੇ। ਬਹੁਤਾ ਇਤਿਹਾਸ ਨਹੀਂ ਮੈਨੂੰ ਪਤਾ ਇਹਦੇ ਬਾਰੇ, ਇਤਿਹਾਸ ਤੇ ਮੈਂ ਗੱਲ ਹੀ ਨਹੀਂ ਕਰੂੰਗਾ। ਇਹ ਲੋਕੇਸ਼ਨ ਤੁਹਾਨੂੰ ਜਗ੍ਹਾ ਦਿਖਾਵਾਂਗੇ, ਬੜੀ ਖੂਬਸੂਰਤ ਜਗ੍ਹਾ ਹੈ, ਪੁਰਾਣੀ ਜਗ੍ਹਾ ਹੈ। ਸੋ ਆਓ ਦੇਖਦੇ ਹਾਂ ਫਿਰ ਉਹ ਜਗ੍ਹਾ। ਤੁਸੀਂ ਉਹ ਗੇਟ ਦੇਖ ਰਹੇ ਹੋ, ਉਹ ਗੇਟ ਤੋਂ ਇਹ ਰਸਤਾ ਹੈ ਬਾਬਾ ਭੂਰੇ ਸ਼ਾਹ ਨੂੰ ਆਉਂਦਾ ਹੋਇਆ। ਆਹ ਰਸਤਾ ਹੈ ਤੇ ਇਧਰੋਂ ਇਹਦੀ ਐਂਟਰੀ ਹੈਗੀ ਆ। ਸੋ ਇਸ ਪਹੀ ਦੇ ਜ਼ਰੀਏ, ਇਸ ਡੰਡੀ ਦੇ ਜ਼ਰੀਏ ਬਾਬਾ ਭੂਰੇ ਸ਼ਾਹ ਦੇ ਅੰਦਰ ਅਸੀਂ ਆਉਂਦੇ ਹੈਗੇ ਆ ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੇਨ ਰੋਡ ਆ ਜਿਹੜਾ ਉਹ ਜਾਂਦਾ ਹੈਗਾ, ਵਹੀਕਲ ਜਿਹੜੇ ਉਹ ਆ ਜਾ ਰਹੇ ਹੈਗੇ ਨੇ। ਸੋ ਇਧਰਲੇ ਪਾਸਿਓਂ ਜੇ ਗੱਲ ਕਰੀਏ, ਆ ਤੁਸੀਂ ਦੇਖ ਸਕਦੇ ਹੋ ਬਾਬਾ ਭੂਰੇ ਸ਼ਾਹ ਦੀ ਜਗ੍ਹਾ, ਇਹ ਆਹ ਪੁਰਾਣਾ ਬੋਹੜ ਆ ਤੇ ਆਹ ਦਰਖਤ ਆ ਜਿਹਦੇ ਨਾਲ ਖੰਮਣੀ ਬੰਨੀ ਹੋਈ ਆ। ਸ਼ਰੀਂਹ ਦਾ ਦਰਖਤ ਮੈਨੂੰ ਲੱਗ ਰਿਹਾ, ਮੈਨੂੰ ਨਹੀਂ ਪਤਾ ਇਹ ਕਾਹਦਾ ਦਰਖਤ ਆ। ਉੱਪਰੋਂ ਤੁਹਾਨੂੰ ਇਹਦੇ ਪੱਤੇ ਦਿਖਾਵਾਂ ਤੇ ਜੇ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਜੀ ਇਹ ਪੌਦਾ, ਇਹ ਪੇੜ ਇਹ ਕਾਹਦਾ ਹੈਗਾ। ਸੋ ਅੱਗੇ ਨੂੰ ਵੱਧਦੇ ਆ। ਇਹ ਬੋਹੜ ਆ ਜਿਹੜਾ ਪੁਰਾਣਾ ਬੋਹੜ ਆ, ਵੱਡਾ ਬੋਹੜ ਆ, ਜਿਹਦੇ ਦਾੜੇ ਤੁਸੀਂ ਇਸ ਢੰਗ ਨਾਲ ਲਮਕਦੇ ਹੋਏ ਨੀਚੇ ਦੇਖ ਸਕਦੇ ਹੋ। ਇੱਕ ਤਰੀਕੇ ਨਾਲ ਇਹ ਲੋਕੇਸ਼ਨ ਆ ਜਿਹੜੀ ਇੱਕ ਭੂਤੀਆ ਬੋਹੜ ਹੁੰਦਾ ਜਿਵੇਂ, ਉਸ ਤਰੀਕੇ ਨਾਲ ਹੈਗੀ ਆ। ਸੋ ਇਹਨੂੰ ਦੇਖ ਕੇ ਮੇਰਾ ਮਨ ਕਰ ਰਿਹਾ ਕਿ ਇਹਦੇ ਤੇ ਇੱਕ ਫਿਲਮ ਸ਼ੂਟ ਕੀਤੀ ਜਾਵੇ। ਸੋ ਰਾਤ ਨੂੰ ਸ਼ੂਟ ਕਰਾਂਗੇ, ਦੇਖਦਾ ਕੋਈ ਕਿਸੇ ਤਰੀਕੇ ਦੀ, ਕੋਈ ਢੰਗ ਦੀ ਕੋਈ ਸਟੋਰੀ ਸੋਚ ਰਿਹਾ ਮੈਂ, ਜਿਹਦੇ ਤੇ ਇੱਕ ਭੂਤੀਆ ਫਿਲਮ ਆ ਜਿਹੜੀ ਉਹ ਸ਼ੂਟ ਕੀਤੀ ਜਾਵੇ। ਸੋ ਕਿਉਂਕਿ ਲੋਕੇਸ਼ਨ ਆ ਜਿਹੜੀ ਇਹ ਬੋਹੜ ਦੀ ਉਸ ਢੰਗ ਦੀ ਹੈਗੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਅਸੀਂ ਇਹਦੇ ਤੇ ਇੱਕ ਫਿਲਮ ਵੀ ਇੱਥੇ ਸ਼ੂਟ ਕਰਾਂਗੇ ਤੇ ਫਿਲਮ ਤੁਹਾਨੂੰ ਜਿਹੜੀ ਉੱਥੇ ਦੇਖਣ ਨੂੰ ਮਿਲੂਗੀ ਇਸ ਲੋਕੇਸ਼ਨ ਤੇ। ਸੋ ਬੜੀ ਸੋਹਣੀ ਲੋਕੇਸ਼ਨ ਹੈਗੀ ਆ। ਇਧਰਲੇ ਪਾਸੇ ਨਲਕਾ ਲੱਗਿਆ ਹੋਇਆ, ਬਾਈ ਪਾਣੀ ਪਾ ਰਿਹਾ ਹੈਗਾ, ਪੌਦਿਆਂ ਨੂੰ ਪਾ ਰਿਹਾ ਹੈ। ਮੈਨੂੰ ਨਹੀਂ ਪਤਾ ਕਿੱਧਰ ਪਾ ਰਿਹਾ ਬਾਈ ਪਾਣੀ, ਸ਼ਾਇਦ ਪੌਦਿਆਂ ਨੂੰ ਹੀ ਪਾ ਰਿਹਾ। ਸੋ ਅੱਗੇ ਚੱਲਦੇ ਆ, ਇੱਧਰ ਸ਼ੈੱਡ ਬਣਿਆ ਹੋਇਆ। ਬੜੀ ਸ਼ਾਂਤੀ ਸ਼ਾਂਤੀ ਹੈ ਇਸ ਜਗ੍ਹਾ ਤੇ, ਬੜਾ ਮਨ ਲੱਗਦਾ। ਇੱਧਰ ਬੱਚੇ ਖੇਡ ਰਹੇ ਨੇ। ਨਜ਼ਦੀਕ ਤੋਂ ਤੁਹਾਨੂੰ ਦਾੜੇ ਦੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਮੈਂ।
ਸੋ ਅਗਲੇ ਪਾਸੇ ਚੱਲੀਏ ਤਾਂ ਇੱਧਰ ਜਗ੍ਹਾ ਬਣੀ ਹੋਈ ਆ ਬਾਬੇ ਦੀ, ਭੂਰੇ ਸ਼ਾਹ ਬਾਬੇ ਦੀ। ਸੋ ਮੈਂ ਅੱਗੇ ਚੱਲ ਰਿਹਾ, ਬੜੀ ਖੂਬਸੂਰਤ ਜਗ੍ਹਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ। ਸੋ ਇੱਥੇ ਦਰਖਤ ਹੀ ਦਰਖਤ ਨੇ, ਹਰਿਆਵਲ ਹੀ ਹਰਿਆਵਲ ਆ ਚਾਰ ਚੁਫੇਰੇ। ਸੋ ਬਹੁਤ ਮਨ ਲੱਗਦਾ। ਸੋ ਅੱਗੇ ਬਾਬੇ ਦੀ ਜਗ੍ਹਾ ਹੈਗੀ ਆ, ਮੈਂ ਇੱਧਰ ਦੀ ਜਾਊਂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਅਸੀਂ ਫਿਲਮ ਆ ਜਿਹੜੀ ਉਹ ਸ਼ੂਟ ਕਰਾਂਗੇ। ਮੈਂ ਸਟੋਰੀ ਤੇ ਕੰਮ ਕਰ ਰਿਹਾ ਇਹਦੀ ਤੇ ਫਿਲਮ ਤੁਹਾਨੂੰ ਦੇਖਣ ਨੂੰ ਮਿਲ ਜਾਊਗੀ। ਸੋ ਇੱਧਰ ਵਾਹਣ ਆ, ਉਹ ਦੇਖੋ ਬਾਈ ਪੌਦਿਆਂ ਨੂੰ ਹੀ ਪਾਣੀ ਪਾ ਰਿਹਾ। ਇੱਧਰਲੇ ਪਾਸੇ ਕਬਰਾਂ ਨੇ। ਸੋ ਅੱਗੇ ਚੱਲਦੇ ਆ, ਇਹ ਵਾਹਣ ਆ ਇੱਥੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵਾਟਰ ਵਰਕਸ ਆ, ਵਾਟਰ ਵਰਕਸ ਹੈਗਾ, ਇੱਥੇ ਪਾਣੀ ਦੀ ਟੈਂਕੀ ਆ ਜਿੱਥੋਂ ਪਾਣੀ ਪੂਰੇ ਪਿੰਡ ਦੇ ਵਿੱਚ ਪਾਈਪਲਾਈਨ ਦੇ ਰਾਹੀਂ ਸਪਲਾਈ ਕੀਤਾ ਜਾਂਦਾ ਹੈਗਾ। ਇੱਕ ਵਾਰੇ ਤੋਂ ਫੇਰ ਪੂਰੀ ਦੀ ਪੂਰੀ ਬੋਹੜ ਦੀ ਇਹਦੀ ਲੋਕੇਸ਼ਨ ਆ ਤੁਹਾਨੂੰ ਦਿਖਾ ਦਿਆਂ। ਸੋ ਇੱਧਰ ਜਿਹੜਾ ਰਸਤਾ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਇੱਕ ਬਜ਼ੁਰਗ ਜਾ ਰਹੇ ਨੇ। ਇਹ ਰਸਤਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਹੈਗਾ, ਗੁਰਦੁਆਰਾ ਸਾਹਿਬ ਗੋਦਾਵਰੀ ਸਰ ਨੂੰ ਇਹ ਰਸਤਾ ਜਾਂਦਾ ਹੈਗਾ। ਤੇ ਰਸਤੇ ਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਨੂੰ ਜਾਂਦੇ ਆ, ਰਸਤੇ ਵਿੱਚ ਬਾਬਾ ਭੂਰੇ ਸ਼ਾਹ ਦੀ ਇਹ ਜਗ੍ਹਾ ਜਿਹੜੀ ਉਹ ਆਉਂਦੀ ਹੈਗੀ ਹੈ। ਸੋ ਇਧਰਲੇ ਪਾਸੇ ਵੀ ਇੱਕ ਜੰਗਲ ਦੀ ਤਰ੍ਹਾਂ ਇਹ ਜਗ੍ਹਾ ਬਣੀ ਹੋਈ ਆ, ਜਿੱਥੇ ਆਹ ਜਗ੍ਹਾ ਉਹੀ ਆ ਜਿੱਥੇ ਅਸੀਂ ਡੀਅਰ ਡਾਇਰੀ ਦਾ ਪਹਿਲਾ ਐਪੀਸੋਡ ਆ ਚੁੱਕਿਆ, ਦੂਜੇ ਦੀ ਅਸੀਂ ਤਿਆਰੀ ਕਰ ਰਹੇ ਹਾਂ, ਸ਼ੂਟ ਕਰ ਰਹੇ ਹਾਂ। ਕੁਝ ਕਾਰਨਾਂ ਕਰਕੇ ਜਿਹੜੇ ਸਾਥੀ ਸੀਗੇ ਉਹਨਾਂ ਕੋਲੇ ਸਮਾਂ ਨਹੀਂ ਸੀ, ਰੁੱਝੇ ਸੀਗੇ ਬਾਰਿਸ਼ਾਂ ਦੇ ਕਾਰਨ। ਕੁਝ ਦੋਸਤਾਂ ਦੇ ਘਰ ਦੀਆਂ ਛੱਤਾਂ ਚੋਣ ਲੱਗ ਗਈਆਂ, ਜਿਹਦੇ ਕਰਕੇ ਉਹ ਛੱਤਾਂ ਦੇ ਜਿਹੜੀਆਂ ਚੇਂਜ ਕਰ ਰਹੇ ਆ, ਲੈਂਟਰ ਪਾ ਰਹੇ ਆ, ਜਿਹਦੇ ਕਰਕੇ ਉਹਨਾਂ ਕੋਲੇ ਸਮਾਂ ਨਹੀਂ ਹੈਗਾ। ਇਸ ਕਰਕੇ ਉਹ ਅਗਲਾ ਐਪੀਸੋਡ ਅਸੀਂ ਸ਼ੂਟ ਨਹੀਂ ਕਰ ਪਾਏ ਹੈਗੇ। ਸੋ ਇਸ ਜਗ੍ਹਾ ਤੇ ਜਿਹੜਾ ਉਹਦਾ ਪਹਿਲੇ ਐਪੀਸੋਡ ਦਾ ਸ਼ੂਟਿੰਗ ਆ ਜਿਹੜੀ ਉਹ ਅਸੀਂ ਕੀਤੀ ਹੋਈ ਹੈਗੀ ਆ। ਇੱਥੋਂ ਜਿਹੜੇ ਦੋ ਮੁੰਡੇ ਆਉਂਦੇ ਹੈਗੇ ਆ, ਉਹ ਇਸ ਲੋਕੇਸ਼ਨ ਤੇ ਆਉਂਦੇ ਹੈਗੇ। ਸਾਹਮਣੇ ਜਿਹੜਾ ਵਾਟਰ ਵਰਕਸ ਆ।
ਸੋ ਮੈਂ ਉਮੀਦ ਕਰੂੰਗਾ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਲਾਸਟ ਤੇ ਬੇਨਤੀ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ, ਲਾਈਕ ਕਰ ਦਿਓ ਜੇ, ਕਮੈਂਟਾਂ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ। ਸੋ ਜੋ ਸੱਜਣ ਮਿੱਤਰ ਸਾਡੇ ਇਸ YouTube channel Dhilwan television ਤੇ ਨਵੇਂ ਆਏ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, Facebook page Dhilwan television page ਨੂੰ ਫੋਲੋ ਜ਼ਰੂਰ ਕਰ ਲੈਣ ਤੇ YouTube channel ਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਘੰਟੀ ਦੇ ਨਿਸ਼ਾਨ ਤੇ ਜ਼ਰੂਰ ਨੱਪ ਦੇਣ, ਤਾਂ ਕਿ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਕਿਸੇ ਹੋਰ ਟੌਪਿਕ ਤੇ, ਕਿਸੇ ਹੋਰ ਲੋਕੇਸ਼ਨ ਤੇ। ਸੋ ਤਦ ਤੱਕ ਲਈ ਜੁੜੇ ਰਹੋ ਢਿੱਲਵਾਂ ਟੈਲੀਵਿਜ਼ਨ ਦੇ ਨਾਲ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।